Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਅਗਮ ਅਗੋਚਰ ਵੇਪਰਵਾਹੇ, ਆਪੇ ਮਿਹਰਬਾਨ ਅਗਮ ਅਥਾਹੇ। ਉਹ ਪਰਮੇਸ਼ਰ ਮਨ ਕਰਕੇ ਅਗਮ ਕਹੀਏ ਅਪਹੁੰਚ, ਗਮਤਾ ਤੋਂ ਰਹਿਤ ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ ਅਤੇ ਵੇਪਰਵਾਹੇ ਬੇਮਥਾਜ ਹੈ। ਉਹ ਆਪੇ ਆਪ ਹੀ ਮਿਹਰਬਾਨ, ਮਿਹਰਬਾਨੀ ਕਰਨ ਵਾਲਾ, ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦੀ ਪਹੁੰਚ ਤੋਂ ਰਹਿਤ, ਅਥਾਹੇ ਡੂੰਘਾ ਗੰਭੀਰਤਾ ਵਾਲਾ ਹੈ। ਅੱਪੜ ਕੋਇ ਨ ਸਕੈ ਤਿਸਨੂੰ ਗੁਰ ਸਬਦੀ ਮੇਲਾਇਆ। ਹਾਂ, ਉਸ ਪ੍ਰਭੂ ਨੂੰ ਆਪਣੇ ਆਪ ਕੋਈ ਵੀ ਅੱਪੜ ਪਹੁੰਚ ਨਹੀਂ ਸਕਦਾ। ਉਸਨੇ ਗੁਰਾਂ ਦੇ ਸ਼ਬਦੀ ਉਪਦੇਸ਼ ਦੁਆਰਾ ਹੀ ਗੁਰਮੁਖਾਂ ਨੂੰ ਆਪਣੇ ਨਾਲ ਮਿਲਾਉਣਾ ਕੀਤਾ ਹੈ। ਤੁਧਨੋ ਸੇਵਹਿ ਜੋ ਤੁਧ ਭਾਵਹਿ, ਗੁਰ ਕੈ ਸਬਦੇ ਸੱਚ ਸਮਾਵਹਿ। ਹੇ ਪ੍ਰਭੂ, ਜਿਹੜੇ ਵੀ ਤੈਨੂੰ ਭਾਉਂਦੇ ਹਨ ਉਹ ਹੀ ਤੈਨੂੰ ਸੇਵਨਾ ਕਰਦੇ ਹਨ। ਉਹ ਗੁਰਾਂ ਦੇ ਸ਼ਬਦੇ ਉਪਦੇਸ਼ ਦੁਆਰਾ ਤੇਰੇ ਸੱਚ ਸਰੂਪ ਵਿੱਚ ਸਮਾਵਹਿ ਅਭੇਦ ਹੋ ਜਾਂਦੇ ਹਨ। ਅਨਦਿਨ ਗੁਣ ਰਵਹਿ ਦਿਨ ਰਾਤੀ, ਰਸਨਾ ਹਰ ਰਸ ਭਾਇਆ। ਉਹ ਦਿਨ ਰਾਤ ਇੱਕ ਰਸ ਤੇਰੇ ਗੁਣਾਂ ਨੂੰ ਰਵਹਿ ਉਚਾਰਨ ਕਰਦੇ ਰਹਿੰਦੇ। ਉਹਨਾਂ ਨੂੰ ਰਸਨਾ ਜੀਭਾ ਕਰਕੇ ਵੀ ਤੇਰਾ ਹਰੀ ਨਾਮ ਰਸ ਭਾਇਆ ਚੰਗਾ ਲੱਗਦਾ ਹੈ। ਸ਼ਬਦ ਮਰਹਿ ਸੇ ਮਰਨ ਸਵਾਰਹਿ, ਹਰ ਕੇ ਗੁਣ ਹਿਰਦੈ ਉਰ ਧਾਰਹਿ। ਜੋ ਪੁਰਖ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜੀਵਤ ਭਾਵ ਤੋਂ ਮਰ ਜਾਂਦੇ ਹਨ, ਉਹ ਆਪਣੇ ਮਰਨ ਨੂੰ ਸੰਵਾਰ ਲੈਂਦੇ ਆ। ਉਹ ਪਰਮੇਸ਼ਰ ਦੇ ਗੁਣਾਂ ਨੂੰ ਆਪਣੇ ਹਿਰਦੈ ਮਨ ਦੇ ਉਰ ਵਿੱਚ ਧਾਰੈ ਧਾਰਨ ਕਰਕੇ ਰੱਖਦੇ ਆ। ਜਨਮ ਸਫਲ ਹਰ ਚਰਣੀ ਲਾਗੇ, ਦੂਜਾ ਭਾਉ ਚੁਕਾਇਆ। ਜਿਨ੍ਹਾਂ ਨੇ ਆਪਣੇ ਅੰਦਰੋਂ ਦੂਜਾ ਦਵੈਤ ਭਾਵ ਚੁੱਕ ਦਿੱਤਾ ਹੈ ਅਤੇ ਜੋ ਪੁਰਖ ਪ੍ਰਭੂ ਦੇ ਚਰਣੀ ਚਰਨ ਕਮਲਾਂ ਵਿੱਚ ਲੱਗੇ ਹਨ, ਉਹਨਾਂ ਦਾ ਮਨੁੱਖਾ ਜਨਮ ਸਫਲਾ ਹੈ। ਹਰ ਜੀਉ ਮੇਲੇ ਆਪ ਮਿਲਾਏ, ਗੁਰ ਕੈ ਸਬਦੇ ਆਪ ਗਵਾਏ। ਪਰਮੇਸ਼ਰ ਜੀਉ ਭਾਵ ਜੀ ਨੇ ਜੋ ਗੁਰਾਂ ਨਾਲ ਮੇਲੇ, ਉਹ ਆਪ ਆਪਣੇ ਸਰੂਪ ਨਾਲ ਮਿਲਾ ਲਏ। ਗੁਰਾਂ ਕਹਿ ਕਹੀਏ ਦੇ ਸ਼ਬਦੇ ਉਪਦੇਸ਼ ਦੀ ਕਮਾਈ ਕਰਕੇ ਉਹ ਆਪਾ ਭਾਵ ਹੰਕਾਰ ਗੁਆ ਲੈਂਦੇ ਹਨ। ਅਨਦਿਨ ਸਦਾ ਹਰ ਭਗਤੀ ਰਾਤੇ, ਇਸ ਜਗ ਮਹਿ ਲਾਹਾ ਪਾਇਆ।
ਉਹ ਕਹਿੰਦੇ ਰਾਤ ਦਿਨ ਹਮੇਸ਼ਾ ਪਰਮੇਸ਼ਰ ਦੀ ਭਗਤੀ ਨਾਲ ਹੀ ਰੰਗੇ ਰਹਿੰਦੇ ਹਨ ਅਤੇ ਉਹਨਾਂ ਨੇ ਹੀ ਇਸ ਜੱਗ ਸੰਸਾਰ ਵਿੱਚ ਭਗਤੀ ਦਾ ਲਾਭ ਪਾਉਣਾ ਕੀਤਾ ਹੈ। ਤੇਰੇ ਗੁਣ ਕਹਾ ਮੈਂ ਕਹਿਣ ਨ ਜਾਈ, ਅੰਤ ਨ ਪਾਰਾ ਕੀਮਤ ਨਹੀਂ ਪਾਈ। ਹੇ ਪ੍ਰਭੂ, ਜੇਕਰ ਮੈਂ ਤੇਰੇ ਗੁਣਾਂ ਨੂੰ ਕਹਿਣਾ ਕਰਾਂ ਤਾਂ ਮੈਂ ਮੇਰੇ ਕੋਲੋਂ ਸਮੱਗਰ ਰੂਪ ਵਿੱਚ ਕਹੇ ਨਹੀਂ ਜਾਂਦੇ। ਤੇਰੇ ਗੁਣਾਂ ਦਾ ਪਾਰਾ ਪਾਰ ਉਰਾਰ ਕਰਕੇ ਅੰਤ ਅਖੀਰ ਬੰਨਾ ਨਹੀਂ ਪਾਇਆ ਜਾਂਦਾ ਅਤੇ ਨਾ ਹੀ ਤੇਰੇ ਸਰੂਪ ਦੀ ਕੀਮਤ ਪਾਈ ਜਾਂਦੀ ਹੈ। ਆਪੇ ਦਇਆ ਕਰੇ ਸੁਖ ਦਾਤਾ, ਗੁਣ ਮਹਿ ਗੁਣੀ ਸਮਾਇਆ। ਹੇ ਸੁੱਖਾਂ ਦੇ ਦੇਣ ਵਾਲੇ ਪ੍ਰਭੂ, ਜਦੋਂ ਤੂੰ ਆਪ ਹੀ ਆਪਣੀ ਦਇਆ ਮਿਹਰ ਕਰਦਾ ਹੈ, ਤਦੋਂ ਗੁਣਵਾਨ ਪੁਰਖਾਂ ਦਾ ਮਨ ਤੇਰੇ ਗੁਣਾਂ ਵਿੱਚ ਸਮਾਇਆ ਅਭੇਦ ਹੋ ਜਾਂਦਾ। ਇਸ ਜੱਗ ਮਹਿ ਮੋਹ ਹੈ ਪਾਸਾਰਾ, ਮਨਮੁਖ ਅਗਿਆਨੀ ਅੰਧ ਅੰਧਾਰਾ। ਇਸ ਜੱਗ ਸੰਸਾਰ ਵਿੱਚ ਮੋਹ ਦਾ ਪਾਸਾਰਾ ਵਿਸਥਾਰ ਪਸਰਿਆ ਹੋਇਆ। ਅਗਿਆਨ ਅਗਿਆਨੀ ਗਿਆਨ ਤੋਂ ਹੀਣ ਮਨਮੁਖ ਪੁਰਖ ਨੂੰ ਅੰਧ ਅਗਿਆਨਤਾ ਦਾ ਅੰਧਾਰਾ ਹਨੇਰਾ ਪਿਆ ਰਹਿੰਦਾ। ਧੰਦੈ ਧਾਵਤ ਜਨਮ ਗਵਾਇਆ, ਬਿਨ ਨਾਵੈ ਦੁਖ ਪਾਇਆ। ਉਸਨੇ ਮਾਇਆ ਦੇ ਧੰਦਿਆਂ ਵਿੱਚ ਧਾਵਤ ਦੌੜਦੇ ਨੇ ਆਪਣਾ ਮਨੁੱਖਾ ਜਨਮ ਵਿਅਰਥ ਗਵਾ ਲਿਆ ਹੈ ਅਤੇ ਪਰਮੇਸ਼ਰ ਦੇ ਨਾਮ ਤੋਂ ਬਗੈਰ ਕਹਿੰਦੇ ਜੰਮਣ ਮਰਨ ਦਾ ਕਸ਼ਟ ਹੀ ਪਾਉਣਾ ਕੀਤਾ ਹੈ। ਕਰਮ ਹੋਵੈ ਤਾ ਸਤਿਗੁਰ ਪਾਏ, ਹਉਮੈ ਮੈਲ ਸ਼ਬਦ ਜਲਾਏ। ਜਦੋਂ ਕਿਸੇ ਉੱਪਰ ਪ੍ਰਭੂ ਦੀ ਕਰਮ ਮਿਹਰ ਹੁੰਦੀ ਆ ਨਾ, ਤਦੋਂ ਉਹ ਸਤਿਗੁਰਾਂ ਨੂੰ ਪਾਉਂਦਾ ਹੈ। ਫਿਰ ਹੰਗਤਾ ਮਮਤਾ ਦੀ ਮਲੀਨਤਾਈ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਜਲਾਏ ਕਹੀਏ ਸਾੜ ਦਿੰਦਾ ਹੈ। ਮਨ ਨਿਰਮਲ ਗਿਆਨ ਰਤਨ ਚਾਨਣ, ਅਗਿਆਨ ਅੰਧੇਰ ਗਵਾਇਆ। ਉਸ ਦਾ ਮਨ ਹਿਰਦਾ ਮਾਇਆ ਮਲ ਤੋਂ ਰਹਿਤ ਨਿਰਮਲ ਉੱਜਲ ਹੋ ਜਾਂਦਾ। ਉਸ ਦੇ ਅੰਦਰ ਬ੍ਰਹਮ ਗਿਆਨ ਰੂਪੀ ਰਤਨ ਮਾਣਕ ਦਾ ਚਾਨਣ ਪ੍ਰਕਾਸ਼ ਹੋ ਜਾਂਦਾ ਅਤੇ ਉਸਨੇ ਅਗਿਆਨ ਦਾ ਹਨੇਰਾ ਗਵਾਇਆ ਗਵਾ ਲਿਆ ਹੈ। ਤੇਰੇ ਨਾਮ ਅਨੇਕ ਕੀਮਤ ਨਹੀਂ ਪਾਈ, ਸਚ ਨਾਮ ਹਰ ਹਿਰਦੈ ਵਸਾਈ। ਹੇ ਪ੍ਰਭੂ, ਤੇਰੇ ਵਿਅਕਤੀ ਜਾਤੀ ਵਾਚਕ ਆਦਿ ਅਨੇਕ ਨਾਮ ਹਨ, ਜਿਨ੍ਹਾਂ ਨਾਮਾਂ ਦੀ ਵਾ ਤੇਰੇ ਗੁਣਾਂ ਦੀ ਕਿਸੇ ਪਾਸੋਂ ਕੀਮਤ ਨਹੀਂ ਪਾਈ ਜਾਂਦੀ। ਹੇ ਹਰੀ ਪ੍ਰਭੂ, ਤੇਰਾ ਸਰੂਪ ਲੱਖਣਾਂ ਵਾਲਾ ਸੱਚਾ ਨਾਮ ਹੀ ਮੈਂ ਆਪਣੇ ਹਿਰਦੈ ਮਨ ਵਿੱਚ ਵਸਾਉਣਾ ਕਰਾਂ। ਕੀਮਤ ਕੌਣ ਕਰੇ ਪ੍ਰਭ ਤੇਰੀ, ਤੂੰ ਆਪੇ ਸਹਿਜ ਸਮਾਇਆ। ਪਾਤਸ਼ਾਹ ਫਰਮਾਉਂਦੇ ਹਨ, ਹੇ ਪ੍ਰਭੂ ਪਿਆਰੇ ਪਰਮੇਸ਼ਰ, ਤੇਰੀ ਸਮੱਗਰ ਮਹਿਮਾ ਅਭੇਦਤਾ ਰੂਪੀ ਕੀਮਤ ਨੂੰ ਕਿਹੜਾ ਪ੍ਰਾਪਤ ਕਰ ਸਕਦਾ? ਕੋਈ ਨਹੀਂ ਪਾ ਸਕਦਾ। ਤੂੰ ਆਪ ਹੀ ਆਪਣੇ ਸ਼ਾਂਤ ਸਰੂਪ ਵਿੱਚ ਸਮਾਇਆ ਲੀਨ ਹੋਇਆ ਰਹਿੰਦਾ, ਗੁਰਮੁਖਾਂ ਨੂੰ ਆਪਣੇ ਸਹਿਜ ਸਰੂਪ ਵਿੱਚ ਸਮਾਉਣਾ ਕਰਦਾ ਹੈ। ਨਾਮ ਅਮੋਲਕ ਨਾਮ ਅਮੋਲਕ ਅਗਮ ਅਪਾਰਾ, ਨਾ ਕੋ ਹੋਆ ਤੋਲਣ ਹਾਰਾ। ਹੇ ਅਗਮ ਅਪਹੁੰਚ ਤੇ ਅਪਾਰਾ ਬੇਅੰਤ ਪ੍ਰਭੂ, ਤੇਰਾ ਨਾਮ ਜਿਹੜਾ ਹੈ ਕਹਿੰਦੇ ਉਹ ਅਮੋਲਕ ਹੈ, ਬੇਕੀਮਤਾ ਹੈ, ਭਾਵ ਕਿਸੇ ਦੁਨਿਆਵੀ ਵਸਤਾਂ ਦੇ ਬਦਲੇ ਨਹੀਂ ਮਿਲ ਸਕਦਾ। ਉਸ ਨਾਮ ਨੂੰ ਬੁੱਧ ਰੂਪੀ ਤਰਾਜੂ ਵਿੱਚ ਸ਼ਾਸਤਰ ਪ੍ਰਮਾਣ ਰੂਪੀ ਵੱਟਾ ਰੱਖ ਕੇ ਤੋਲਣ ਵਾਲਾ ਵੀ ਕੋਈ ਨਹੀਂ ਹੋਇਆ। ਆਪੇ ਤੋਲੇ ਤੋਲ ਤੋਲਾਏ, ਗੁਰ ਸਬਦੀ ਮੇਲ ਤੋਲਾਇਆ। ਹੇ ਪ੍ਰਭੂ, ਤੂੰ ਆਪ ਹੀ ਆਪਣੇ ਨਾਮ ਨੂੰ ਤੋਲਦਾ ਹੈ ਅਤੇ ਤੋਲ ਕਰਕੇ ਜੀਵਾਂ ਪਾਸੋਂ ਤੁਲਾਉਂਦਾ। ਤੂੰ ਆਪ ਹੀ ਆਪਣਾ ਨਾਮ ਵਿਚਾਰਦਾ ਹੈ ਅਤੇ ਆਪ ਵਿਚਾਰ ਕੇ ਗੁਰਮੁਖਾਂ ਦੀ ਸ਼ੁੱਧ ਬੁੱਧੀ ਰੂਪ ਤਰਾਜੂ ਅੰਦਰ ਸਤਿਗੁਰਾਂ ਦੇ ਮਹਾਂਵਾਕਾਂ ਰੂਪੀ ਵੱਟੇ ਪਾ ਕੇ ਨਾਮ ਦੀ ਵਿਚਾਰ ਕਰਵਾਉਂਦਾ ਹੈ ਤੇ ਆਪ ਹੀ ਤੂੰ ਤੋਲਾਇਆ, ਭਾਵ ਤੁਲਾਉਂਦਾ ਹੈ, ਵਿਚਾਰ ਕਰਾਉਂਦਾ ਹੈ। ਜਿਸ ਨੂੰ ਗੁਰਾਂ ਦੇ ਸ਼ਬਦੀ ਉਪਦੇਸ਼ ਵਿੱਚ ਮੇਲਿਆ, ਉਸ ਕੋਲੋਂ ਨਾਮ ਦੀ ਵਿਚਾਰ ਨੂੰ ਤੁਲਾਇਆ ਹੈ। ਸੇਵਕ ਸੇਵਹਿ ਕਰਹਿ ਅਰਦਾਸ, ਤੂੰ ਆਪੇ ਮੇਲ ਬਹਾਲਹਿ ਪਾਸ। ਹੇ ਪ੍ਰਭੂ, ਤੇਰੇ ਸੇਵਕ ਦਾਸ ਤੇਰੀ ਹੀ ਭਗਤੀ ਰੂਪੀ ਸੇਵਾ ਕਰਦੇ ਹਨ ਅਤੇ ਤੇਰੇ ਦੁਆਰੇ ਉੱਪਰ ਅਰਦਾਸ ਬੇਨਤੀ ਕਰਦੇ ਹਨ। ਤੂੰ ਆਪ ਹੀ ਉਹਨਾਂ ਨੂੰ ਗੁਰਾਂ ਨਾਮ ਨਾਲ ਮੇਲ ਕੇ ਆਪਣੇ ਅਧਿਸ਼ਠਾਨ ਸਰੂਪ ਦੇ ਪਾਸ ਕੋਲ ਬਹਾਲੇ ਬਿਠਾ ਲੈਂਦਾ ਹੈ। ਸਭਨਾ ਜੀਆ ਕਾ ਸੁਖ ਦਾਤਾ, ਪੂਰੈ ਕਰਮ ਧਿਆਇਆ। ਹੇ ਪ੍ਰਭੂ, ਤੂੰ ਸਾਰਿਆਂ ਜੀਵਾਂ ਦਾ ਸੁਖ ਦਾਤਾ, ਸੁਖ ਦੇਣ ਵਾਲਾ ਮਾਲਕ ਹੈ। ਪੂਰਨ ਕਰਮ ਭਾਗਾਂ ਵਾਲਿਆਂ ਨੇ ਹੀ ਤੇਰੇ ਨਾਮ ਨੂੰ ਗੁਰਾਂ ਦੁਆਰਾ ਧਿਆਇਆ ਧਿਆਉਣਾ ਕੀਤਾ ਹੈ। ਜਤ ਸਤ ਸੰਜਮ ਜੇ ਸੱਚ ਕਮਾਵੈ, ਇਹੋ ਮਨ ਨਿਰਮਲ ਜੇ ਹਰ ਗੁਣ ਗਾਵੈ। ਉਸੇ ਪੁਰਖ ਦਾ ਜਤ ਕਾਮ ਵਾਸ਼ਨਾ ਉੱਪਰ ਕਾਬੂ ਹੋਣਾ, ਸਤ ਪ੍ਰਤੱਗੀ ਹੋਣਾ ਅਤੇ ਸੰਜਮ ਇੰਦਰੀਆਂ ਨੂੰ ਰੋਕਣਾ ਸਫਲਾ ਹੈ। ਜਿਹੜਾ ਪੁਰਖ ਪ੍ਰਭੂ ਦੇ ਸੱਚੇ ਨਾਮ ਨੂੰ ਕਮਾਉਣਾ ਕਰਦਾ ਹੈ, ਜਿਹੜਾ ਪਰਮੇਸ਼ਰ ਦੇ ਗੁਣ ਗਾਉਣਾ ਕਰਦਾ ਹੈ, ਉਸ ਦਾ ਇਹ ਮਨ ਹਿਰਦਾ ਮਾਇਆ ਦੀ ਮੈਲ ਤੋਂ ਰਹਿਤ ਹੋ ਕੇ ਨਿਰਮਲ ਸ਼ੁੱਧ ਹੋ ਜਾਂਦਾ ਹੈ। ਇਸ ਬਿਖ ਮਹਿ ਅੰਮ੍ਰਿਤ ਪ੍ਰਾਪਤ ਹੋਵੈ, ਹਰ ਜੀਉ ਮੇਰੇ ਭਾਇਆ। ਇਸ ਬਿਖ ਵੇਹੋ ਰੂਪ ਮਾਇਆ ਸੰਸਾਰ ਵਿੱਚ ਉਸ ਨੂੰ ਅੰਮ੍ਰਿਤ ਨਾਮ ਪ੍ਰਾਪਤ ਹੁੰਦਾ ਹੈ, ਜੋ ਮੇਰੇ ਪ੍ਰਭੂ ਜੀ ਨੂੰ ਭਾਇਆ, ਚੰਗਾ ਲੱਗਿਆ ਹੈ। ਜਿਸ ਨੂੰ ਬੁਝਾਏ ਸੋਈ ਬੁਝੈ, ਹਰ ਗੁਣ ਗਾਵੈ ਅੰਦਰ ਸੂਝੈ। ਜਿਸ ਪੁਰਖ ਨੂੰ ਪ੍ਰਭੂ ਆਪ ਸਤਿਗੁਰਾਂ ਦੁਆਰਾ ਸਮਝਾਉਂਦਾ ਹੈ ਤੇ ਆਪਣਾ ਸਰੂਪ ਬੁਝਾਉਂਦਾ ਹੈ, ਉਹ ਹੀ ਬੁੱਝਦਾ। ਜਿਵੇਂ ਜਿਵੇਂ ਉਹ ਪਰਮੇਸ਼ਰ ਦੇ ਗੁਣ ਗਾਉਂਦਾ ਹੈ, ਉਵੇਂ ਉਵੇਂ ਉਸ ਦੇ ਹਿਰਦੇ ਵਿੱਚ ਆਤਮਿਕ ਜੀਵਨ ਦੀ ਸੂਝੈ ਭਾਵ ਸੂਝੀ ਸੋਝੀ ਉਹ ਆਉਂਦੀ ਹੈ। ਅੰਦਰ ਵਾਹਿਗੁਰੂ ਸੂਝੈ ਦਿਸ ਆਉਂਦਾ ਹੈ। ਹਉ ਮੈਂ ਮੇਰਾ ਠਾਕੁਰ ਹਾਏ, ਸਹਿਜੇ ਹੀ ਸੱਚ ਪਾਇਆ।
ਉਹ ਹਉਮੈ, ਹੰਗਤਾ, ਮਮਤਾ ਤੇ ਮੇਰ ਤੇਰ ਵਾਲੀ ਬਿਰਤੀ ਨੂੰ ਠਾਕ ਕਹੀਏ ਰੋਕ ਕੇ ਰੱਖਦਾ ਹੈ ਅਤੇ ਸੁਭਾਵਕ ਹੀ ਸੱਚੇ ਨਾਮ ਪ੍ਰਭੂ ਨੂੰ ਪਾਉਣਾ ਕਰਦਾ ਹੈ। ਬਿਨ ਕਰਮਾ ਹੋਰ ਫਿਰੈ ਘਨੇਰੀ, ਮਰ ਮਰ ਜੰਮੈ ਚੁੱਕੈ ਨ ਫੇਰੀ। ਗੁਰੂ ਸਾਹਿਬ ਜੀ ਦੀ ਕਰਮਾ ਕਿਰਪਾ ਵਾ ਨਿਸ਼ਕਾਮ ਕਰਮਾਂ ਦੀ ਕਮਾਈ ਤੋਂ ਬਗੈਰ ਹੋਰ ਘਨੇਰੀ ਬਹੁਤੀ ਸ੍ਰਿਸ਼ਟੀ ਭਟਕਦੀ ਫਿਰਦੀ ਹੈ। ਉਹ ਮਰ ਮਰ ਕੇ ਵਾ ਮੌਤ ਦੀ ਮਾਰੀ ਹੋਈ ਮਰ ਕੇ ਤੇ ਵਾਸ਼ਨਾ ਦੀ ਬੱਧੀ ਹੋਈ ਜੰਮਦੀ ਰਹਿੰਦੀ, ਉਸ ਦੀ ਆਵਾਗੌਣ ਦੀ ਫੇਰੀ ਚੁੱਕੀ ਨਹੀਂ ਜਾਂਦੀ। ਬਿਖ ਕਾ ਰਾਤਾ ਬਿਖ ਕਮਾਵੈ, ਸੁਖ ਨ ਕਬਹੂ ਪਾਇਆ। ਬਿਖ ਵੇਹੋ ਰੂਪੀ ਮਾਇਆ ਦਾ ਰਾਤਾ ਰੰਗਿਆ ਹੋਇਆ ਬਿਖ ਵੇਹੋ ਰੂਪ ਮਾਇਆ ਵਿਸ਼ਿਆਂ ਨੂੰ ਹੀ ਕਮਾਉਣਾ ਕਰਦਾ। ਇਸ ਕਰਕੇ ਜੀਵ ਨੇ ਕਬਹੂ ਕਦਾਚਿਤ ਵੀ ਆਤਮਿਕ ਸੁੱਖ ਨਹੀਂ ਪਾਉਣਾ ਕੀਤਾ। ਬਹੁਤੇ ਭੇਖ ਕਰੇ ਭੇਖ ਧਾਰੀ, ਬਿਨ ਸਬਦੈ ਹਉਮੈ ਕਿਨੈ ਨ ਮਾਰੀ। ਭੇਖਾਂ ਨੂੰ ਧਾਰਨ ਵਾਲਾ ਪੁਰਖ ਜਿਹੜਾ ਹੁੰਦਾ ਹੈ, ਨਟਾਂ ਦੀ ਨਿਆਈ ਬਹੁਤ ਸਾਰੇ ਲਿਬਾਸ ਧਾਰਨ ਕਰਦਾ, ਪਰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਤੋਂ ਬਗੈਰ ਹੰਗਤਾ ਮਮਤਾ ਕਿਸੇ ਨੇ ਵੀ ਨਹੀਂ ਮਾਰਨਾ ਕੀਤੀ, ਨਾਸ਼ ਕੀਤੀ। ਜੀਵਤ ਮਰੈ ਤਾ ਮੁਕਤ ਪਾਏ, ਸੱਚੈ ਨਾਇ ਸਮਾਇਆ। ਜੇਕਰ ਕੋਈ ਜੀਵਤ ਭਾਵ ਤੋਂ ਮਰਨਾ ਕਰੇ ਤਦ ਉਹ ਮੁਕਤੀ ਪਾ ਲੈਂਦਾ ਹੈ, ਪਾ ਸਕਦਾ ਹੈ। ਪ੍ਰਸ਼ਨ ਹੈ ਕਿ ਸਤਿਗੁਰੂ ਜੀਵਤ ਭਾਵ ਤੋਂ ਕਿਵੇਂ ਮਰੀਦਾ? ਪਾਤਸ਼ਾਹ ਕਹਿੰਦੇ, ਹੇ ਭਾਈ, ਸੱਚੇ ਪਰਮੇਸ਼ਰ ਦੇ ਨਾਏ ਭਾਵ ਨਾਮ ਵਿੱਚ ਮਨ ਦਾ ਸਮਾਇਆ ਸਮਾ ਹੋ ਜਵੇ, ਲੀਨ ਹੋ ਜਾਣ ਨਾਲ ਜੀਵਨ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਅਗਿਆਨ ਤ੍ਰਿਸ਼ਨਾ ਇਸ ਤਨਹਿ ਜਲਾਏ, ਤਿਸ ਦੀ ਬੂਝੈ ਜੇ ਗੁਰ ਸ਼ਬਦ ਕਮਾਏ। ਹੇ ਭਾਈ, ਅਗਿਆਨ ਗਿਆਨ ਤੋਂ ਹੀਣ ਹੋਣ ਕਰਕੇ ਮਾਇਆ ਪਦਾਰਥਾਂ ਦੀ ਤ੍ਰਿਸ਼ਨਾ ਪ੍ਰਾਪਤੀ ਦੀ ਪ੍ਰਬਲ ਇੱਛਾ ਇਸ ਤਨੈ ਸਰੀਰ ਨੂੰ ਜਲਾਏ ਸਾੜ ਰਹੀ। ਇਹ ਤ੍ਰਿਸ਼ਨਾ ਦੀ ਅਗਨੀ ਉਸ ਪੁਰਸ਼ ਦੀ ਹੀ ਬੁਝਦੀ ਆ ਜਿਹੜਾ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਨੂੰ ਕਮਾਉਂਦਾ। ਤਨ ਮਨ ਸੀਤਲ ਕ੍ਰੋਧ ਨਿਵਾਰੇ, ਹਉਮੈ ਮਾਰ ਸਮਾਇਆ। ਉਸ ਦਾ ਤਨ ਸਰੀਰ ਵਿਕਾਰਾਂ ਤੋਂ ਅਤੇ ਮਨ ਹਿਰਦਾ ਵਾਸ਼ਨਾਵਾਂ ਤੋਂ ਰਹਿਤ ਹੋ ਕੇ ਸੀਤਲ ਠੰਡਾ ਠਾਰ ਹੋ ਜਾਂਦਾ। ਉਹ ਕ੍ਰੋਧ ਗੁੱਸੇ ਨੂੰ ਵੀ ਨਿਵਾਰੇ ਨਿਵਰਤ ਕਰ ਲੈਂਦਾ ਹੈ ਅਤੇ ਹੰਗਤਾ ਮਮਤਾ ਨੂੰ ਮਾਰ ਕੇ ਪ੍ਰਭੂ ਵਿੱਚ ਸਮਾਇਆ ਲੀਨ ਹੋ ਜਾਂਦਾ। ਸੱਚਾ ਸਾਹਿਬ ਸੱਚੀ ਵਡਿਆਈ, ਗੁਰ ਪ੍ਰਸਾਦੀ ਵਿਰਲੇ ਪਾਈ। ਹੇ ਭਾਈ, ਉਹ ਪ੍ਰਭੂ ਸੱਚਾ ਸਾਹਿਬ ਮਾਲਕ ਹੈ, ਉਸ ਦੀ ਵਡਿਆਈ ਸ਼ੋਭਾ ਵੀ ਸੱਚੀ ਹੈ, ਪਰ ਗੁਰ ਪ੍ਰਸਾਦੀ ਗੁਰਾਂ ਦੀ ਕਿਰਪਾ ਕਰਕੇ ਕਿਸੇ ਵਿਰਲੇ ਟਾਵੇਂ ਟਾਵੇਂ ਨੇ ਹੀ ਬ੍ਰਹਮ ਵਿੱਦਿਆ ਸੱਚ ਸਰੂਪ ਦੀ ਪ੍ਰਾਪਤੀ ਰੂਪ ਵਡਿਆਈ ਪ੍ਰਾਪਤ ਕੀਤੀ ਹੈ।
ਨਾਨਕ ਏਕ ਕਹੈ ਬੇਨੰਤੀ ਨਾਮੇ ਨਾਮ ਸਮਾਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਇਹ ਇੱਕ ਬੇਨੰਤੀ ਅਰਜ਼ੋਈ ਕਰਕੇ ਕਹਿੰਦੇ ਹਾਂ ਕਿ ਜਿਸ ਨੇ ਵੀ ਇਹ ਵਡਿਆਈ ਪ੍ਰਾਪਤ ਕੀਤੀ, ਉਹ ਪ੍ਰਭੂ ਦਾ ਨਾਮ ਸਿਮਰ ਕੇ ਨਾਮੀ ਪ੍ਰਭੂ ਵਿੱਚ ਹੀ ਸਮਾ ਕੇ ਅਭੇਦ ਹੋ ਗਿਆ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।